ਜਲੰਧਰ ਦੇ ਵਿੱਚ ਫੇਰ ਦੁਬਾਰਾ ਵੈਸਟ ਹਲਕੇ ਦਾ ਜਿਹੜਾ ਬਾਈ ਇਲੈਕਸ਼ਨ ਆਇਆ। ਔਰ ਹਾਲਾਤ ਜਿਹੜੇ ਐ ਨਗਰ ਨਿਗਮ ਨੂੰ ਲੈ ਕੇ ਇੰਨੇ ਮਾੜੇ ਐ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਵਿਵਸਥਾ ਅੱਜ ਸੀਵਰੇਜ ਨੂੰ ਲੈ ਕੇ ਪੀਣ ਵਾਲੇ ਸਾਫ ਪਾਣੀ ਨੂੰ ਲੈ ਕੇ ਸਟਰੀਟ ਲਾਈਟ ਨੂੰ ਲੈ ਕੇ ਸਫਾਈ ਨੂੰ ਲੈ ਕੇ ਜਿਹੜੀ ਐ ਬਹੁਤ ਮਾੜੇ ਹਾਲਾਤ ਐ। 120 ਫੁੱਟੀ ਰੋਡ ਤੇ ਮਾਸਟਰ ਗੁਰਬੰ타 ਸਿੰਘ ਮਾਰਗ ਤੇ ਬਸਤੀ 바ਵਾ ਖੇਲ دانشਮੰਦਾ ਜਲੋਵਾਲਵਾਦੀ ਭਾਰਗੋ ਕੈਂਪ ਬੂਟ ਮਾਰਕੀਟ ਮੇਨ ਰੋਡ ਜਿੰਨੀਆਂ ਵੀ ਸੜਕਾਂ ਕਿਤੇ ਵੀ ਕੋਈ ਸਫਾਈ ਦਾ ਜਿਹੜਾ ਆਲਮ ਅਜ ਨਜ਼ਰ ਨਹੀਂ ਆਉਂਦਾ ਸਟਰੀਟ ਲਾਈਟ ਦਾ ਸਭ ਤੋਂ ਜ਼ਿਆਦਾ ਬੁਰਾ ਹਾਲ ਆ ਸੋ ਬੜੀ ਦਿੱਕਤ ਆ ਬੜੀ ਤਕਲੀਫ ਆ ਲੋਕਾਂ ਨੂੰ ਪਿਛਲੇ ਲਗਭਗ ਮੈਂ ਦੇਖ ਰਿਹਾ ਕਾਫੀ ਲੰਬੇ ਸਮੇਂ ਤੋਂ ਬਸਤੀ ਦਾਣਿਸ਼ਮੰਦਾ ਵਾਲੀ 메인 ਰੋਡ 120 ਫੁੱਟੀ ਰੋਡ ਬਾਬੂ ਜਗਜੀਵਰ ਰਾਮ ਚੌਕ ਵਗੈਰਾ ਜਿੰਨੀਆਂ ਵੀ ਜੜੀਆਂ ਇਹਦੀ ਵਿਵਸਥਾ ਸਟਰੀਟ ਲਾਈਟ ਦੀ ਬੜੀ ਮਾੜੀ ਹੈ ਸੋ ਬੜੀ ਬੜੀ ਅਫਸਰਾਂ ਨੂੰ ਕਿਹਾ ਅੱਜ ਇਸ ਕਰਕੇ ਲਾਈਵ ਹੋ ਕੇ ਮੈਂ ਜਿਹੜਾ ਤੁਹਾਡੇ ਨਾਲ ਤੁਹਾਡੇ ਸਾਹਮਣੇ ਸਾਰਿਆਂ ਦੇ ਸਾਹਮਣੇ ਅੱਜ ਸਟਰੀਟ ਲਾਈਟ ਦੇ ਜਿਹੜਾ ਡਿਪਾਰਟਮੈਂਟ ਹੈ ਉਹਦੇ ਵਿੱਚ ਗੱਲ ਕਰਾਂਗਾ ਫੋਨ ਮਲਾਇਆ ਜਰਾ ਉਹਦਾ ਮੋਸਤੇ ਕਰਦੇ ਸਾਰੇ ਨਮਸਕਾਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੈਗੁਰੂ ਦੇ ਆ ਆ ਗੱਲ ਆ ਗੱਲ ਕਰੀ ਬਤਾ ਰਿਹਾ ਹਰਜਿੰਦਰ ਜੀ ਅੱਜ ਆਜੀਤ ਬੋਲਦਾ ਮਰੀ ਕੀ ਹਾਲ ਚਾਲ ਹੈ ਤੁਹਾਡਾ ਠੀਕ ਆਜੀ ਬੜੀਆ ਪਕਲਾ ਦੇ ਅੱਛਾ ਯਾਰ ਮੇਰੀ ਗੱਲ ਸੁਣੋ ਇੱਕ ਮਿੰਟ ਸਟਰੀਟ ਲਾਈਟ ਦਾ ਬੜਾ ਬੁਰਾ ਹਾਲ ਆ ਸਟਰੀਟ ਲਾਈਟ ਹੈ ਜਿਹੜੀ 120 ਫੁੱਟੀ ਰੋਡ ਬਸਤੀ ਦਾਣਿਸ਼ਮੰਦਾ ਮੇਨ ਰੋਡ ਜਿਹੜੀ ਗੁਰੂ ਰਵੀਦਾਸ ਚੌਂਕ ਤੋਂ ਸੜਕਾਂ ਆਉਂਦੀਆਂ ਜੱਲੋਵਾਲ ਬਾਦੀ ਐ ਕੈਂਪ ਐ ਯਾਰ ਸਾਰਾ ਏਰੀਆ ਚੰਗੇ ਤਰੀਕੇ ਨਾਲ ਚਲਾ ਦਿਓ ਮੈਂ ਭਾਜੀ ਲੱਗਾ ਨਹੀਂ ਮੇਰੇ ਕੋਲ ਜਿੰਨੇ ਬੰਦੇ ਹੁਣ ਮੈਨੂੰ ਮਿਲੇ ਆ ਤਿੰਨ ਬੰਦੇ ਥੋੜੇ ਜਲਵਾਦ ਦੇ ਬਰਾਊਟਸਰਸ ਬੰਦੇ ਲਏ ਆ ਤਿੰਨ ਸੇਕੋ ਬੰਦੇ ਹੈ ਨਹੀਂ ਜ ਕੋਈ ਐਸਕੇਲ ਦੇ ਬੰਦੇ ਸੀ ਅੱਜ ਇੱਕ ਅੱਜ ਅੱਜ ਚਲੋ ਇੱਕ ਕੰਮ ਕਰੋ ਅੱਜ ਇਹਦੀ ਸ਼ੁਰੂਆਤ ਕਰੋ 120 ਫੁੱਟੀ ਰੋਡ ਤੇ ਕੁਝ ਕੋਈ ਪੋਰਸ਼ਨ ਐ ਜਿਹੜਾ ਅੱਜ ਨੂੰ ਚਲਾਓ ਅੱਜ ਹੋਏ ਚਲੋ ਹੋਲੀ-ਹੋਲੀ ਕਰਕੇ ਨਾ ਸਾਰਾ ਏਰੀਆ ਜਿੰਨਾ ਸਟਰੀਟ ਲਾਈਟ ਜਿੱਥੇ-ਜਿੱਥੇ ਵੀ ਹੈ ਪੂਰੇ ਵੈਸਟ ਹਲਕੇ ਦੀ ਗੱਲ ਸੁਣੋ ਮੇਰੀ 1 ਮਿੰਟ ਤੁਸੀਂ ਆਪਣੀ ਨਾ ਚਲਾਈ ਜਾਓ ਮੇਰੀ ਗੱਲ ਸੁਣੋ ਪਹਿਲਾਂ ਵੈਸਟ ਹਲਕੇ ਦੀ ਬੂਟਾ ਮੰਡੀ ਤੋਂ ਲੈ ਕੇ ਹਾਂਜੀ ਹਾਂਜੀ ਤਾ ਸ਼ਹੀਦ ਬਾਬੂ ਲਾਲ ਸਿੰਘ ਨਗਰ ਤੱਕ ਕੋਈ ਏਰੀਆ ਹੋ ਜਣਾ ਰਵੇ ਜਿੱਥੇ ਲਾਈਟਾਂ ਨਾ ਚੱਲਣ ਠੀਕ ਹੈ ਠੀਕ ਹੈ ਠੀਕ ਹੈ ਹੈਲੋ ਹਾਂਜੀ ਹਾਂਜੀ ਆ ਮੈਂ ਲਾਈਵ ਹੋ ਕੇ ਗੱਲ ਕਰ ਰਿਹਾ ਤੁਹਾਡੀ ਆਵਾਜ਼ ਵੀ ਲੋਕ ਸੁਣ ਰਹੇ ਸਾਰੇ ਹਾਂ ਜੀ ਹਾਂ ਜੀ ਠੀਕ ਹੈ ਲਾਈਟ ਪੂਰੀ ਚੱਲਣੀ ਚਾਹੀਦੀ ਹੈ ਨਹੀਂ ਤੇ ਫਿਰ ਇਹ ਨਾ ਹੋਵੇ ਕਿ ਮੈਨੂੰ ਉਹ ਹੀ ਦੁਬਾਰਾ ਆਪਣੇ ਵਾਲਾ ਰੂਪ ਹੈ ਜਿਹੜਾ ਕੱਢਣਾ ਪਵੇ ਕਿਰਪਾ ਕਰਕੇ ਇਹਨੂੰ ਕਰ ਦਿਓ ਮੈਂ ਕਰਦਾ ਪਿਆ ਜੀ ਕਰਦਾ ਪਿਆ ਦਾ ਥੈਂਕ ਯੂ ਬ੍ਰਦਰ ਥੈਂਕ ਯੂ ਜੀ ਥੈਂਕ ਯੂ ਦੇਖਦੇ ਹਾਂ ਇੱਕ ਦੋ ਦਿਨਾਂ ਦੇ ਵਿੱਚ ਕਿੱਥੇ ਕਿੱਥੇ ਕੀ ਕੀ ਫਰਕ ਪੈਂਦਾ ਕਿੱਥੇ ਕਿੱਥੇ ਲਾਈਟਾਂ ਟੀਕਰਦੇ ਆ ਜਿੱਥੇ ਕਰਨਗੇ ਉਹ ਵੀ ਤੁਹਾਡੇ ਧਿਆਨ ਚ ਲਿਆਵਾਂਗੇ ਜਿੱਥੇ ਨਹੀਂ ਕਰਨਗੇ ਉਹ ਵੀ ਤੁਹਾਨੂੰ ਦੱਸਾਂਗੇ ਸੋ ਇਸ ਹਲਕੇ ਦੀ ਜਿਹੜੀ ਸੇਵਾ ਪਿਛਲੇ ਸਮੇਂ ਵੀ ਕੀਤੀ ਹੈ ਹੁਣ ਵੀ ਕਰਾਂਗੇ ਪਾਰਟੀ ਹੈ ਜਿਹੜੀ ਕਿਉਂਕਿ ਸ਼ੀਤਲ ਲੰਗਰਾਲ ਜੀ ਇਥੋਂ ਐਮਐਲਏ ਹੈ ਔਰ ਮੈਂ ਇਹ ਮਤਲਬ ਆਸ ਕਰਦਾ ਕਿ ਪਾਰਟੀ ਦੁਆਰਾ ਉਹਨਾਂ ਨੂੰ ਮਾਨਸਤਕਾਰ ਦੇਗੀ ਟਿਕਟ ਦੇਗੀ ਲੜਾਏਗੀ ਔਰ ਅਸੀਂ ਟੱਟ ਕੇ ਲੜਾਂਗੇ ਇਸ ਲੋੜੀ ਦੋ ਦੋ ਤਿੰਨ ਤਿੰਨ ਘੰਟੇ ਕਈ ਇਲਾਕੇ ਆ ਜਿਨ੍ਹਾਂ ਦੇ ਵਿੱਚ ਕੱਟ ਲੱਗ ਰਿਹਾ ਬੰਦ ਰਹਿੰਦੀ ਹੈ ਉਹ ਲੋਕਾਂ ਨੂੰ ਬੜੀ ਇਹਦੀ ਵੀ ਦਿੱਕਤ ਆ ਇਹਦੇ ਤੇ ਵੀ ਆਪਾਂ ਕੰਮ ਕਰਾਂਗੇ ਸੋ ਤੁਸੀਂ ਫਿਕਰ ਨਾ ਕਰਿਓ ਤੁਹਾਡੀ ਸੇਵਾ ਲਈ ਹਰਦਮ ਜਿਹੜੇ ਹਾਜ਼ਰ ਰਹਾਂਗੇ ਬਹੁਤ ਬਹੁਤ ਧੰਨਵਾਦ